ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਕਰਨ ਵਾਲੇ ਪਾਠੀ ਸਿੰਘਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਪਾਠੀ ਸਿੰਘਾਂ ਵੱਲੋਂ ਇਹ ਪ੍ਰਦਰਸ਼ਨ ਆਪਣੀ ਤਨਖਾਹ 'ਚ ਵਾਧਾ ਕਰਨ ਦੀ ਮੰਗ ਨੂੰ ਲੈ ਕੇ ਕੀਤਾ ਗਿਆ, ਜਿਸ ਦੇ ਚਲਦੇ ਉਹਨਾਂ ਸੋਮਵਾਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚ ਕੇ ਇਹ ਪ੍ਰਦਰਸ਼ਨ ਕੀਤਾ। ਉਧਰ ਪਾਠੀ ਸਿੰਘਾਂ ਦੇ ਇਸ ਪ੍ਰਦਰਸ਼ਨ ਤੇ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਅਤੇ ਸ਼੍ਰੋਮਣੀ ਕਮੇਟੀ ਮੈਂਬਰ ਭਾਈ ਰਾਮ ਸਿੰਘ ਨੇ ਜ਼ੋਰਦਾਰ ਸ਼ਬਦਾਂ 'ਚ ਨਿਖੇਧੀ ਕੀਤੀ ਹੈ। ਇਸ ਮੌਕੇ ਬੀਬੀ ਹਰਸਿਮਰਤ ਕੌਰ ਬਾਦਲ ਨੇ ਪਾਠੀ ਸਿੰਘਾਂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਕੀਤੇ ਗਏ ਇਸ ਰੋਸ ਪ੍ਰਦਰਸ਼ਨ ਨੂੰ ਮੰਦਭਾਗਾ ਕਰਾਰ ਦਿੱਤਾ ਹੈ।
ਮੇਰਾ ਨਾਮ ਅੰਗਰੇਜ਼ ਸਿੰਘ, ਅਖੰਡ ਪਾਠੀ ਸਿੰਘ, ਸ੍ਰੀ ਦਰਬਾਰ ਸਾਹਿਬ, ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ।
ਕੀ ਮੁਸ਼ਕਲਾਂ ਆ ਰਹੀਆਂ ਜੀ?
ਸਾਨੂੰ ਮੁਸ਼ਕਲਾਂ ਆ ਰਹੀਆਂ ਜੀ, ਸਾਨੂੰ ਸਾਢੇ ਤਿੰਨ ਸਾਲ ਹੋ ਗਏ ਆ ਸਾਡੇ ਸਿੰਘਾਂ ਦੀ ਭੇਟਾ, ਅਖੰਡ ਪਾਠਾਂ ਦੀ ਭੇਟਾ ਵਧੀ ਨੂੰ। ਅੱਠ ਮਹੀਨੇ ਹੋ ਗਏ ਆ ਸਾਨੂੰ ਦਫ਼ਤਰ ਦੇ ਜਿਹੜੇ ਗੇੜੇ ਮਾਰਦੇ ਆ। ਸਾਰੇ ਹੀ ਮੈਂਬਰਾਂ ਨੂੰ ਅਸੀਂ ਤਰਲੇ ਚੁੱਕੇ ਆ, ਘਰ ਘਰ ਜਾ ਕੇ ਅਸੀਂ ਮੈਂਬਰਾਂ ਦੇ ਤਰਲੇ ਕੱਢ ਚੁੱਕੇ ਆ, ਪ੍ਰਧਾਨ ਸਾਹਿਬ ਦੇ ਵੀ ਅਸੀਂ ਤਰਲੇ ਕੱਢ ਚੁੱਕੇ ਆ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੋਟਾਂ ਤੋਂ ਪਹਿਲੋਂ ਵੀ ਤਰਲੇ ਕੱਢ ਚੁੱਕੇ ਆ। ਉਹਨਾਂ ਨੇ ਪੰਜਾਹ ਰੁਪਏ ਡਿਊਟੀ ਦੇ ਵਾਧਾ ਲਾਇਆ ਸੀ, ਜਿਹਦੇ ਨਾਲ ਸਾਡਾ ਦੋ ਸੌ ਰੁਪਈਆ ਪਾਠ ਦਾ ਜਿਹੜਾ ਭੇਟਾ ਵੱਧਦੀ ਸੀ। ਲੇਕਿਨ ਇਸ ਦਫ਼ਤਰ ਨੇ ਸੁਖਬੀਰ ਸਿੰਘ ਦੀ ਨਹੀਂ ਮੰਨੀ, ਜਵਾਬ ਦੇ ਦਿੱਤਾ ਸਾਨੂੰ ਵੀ ਸੁਖਬੀਰ ਸਿੰਘ ਬਾਦਲ ਜਾਣੇ ਤੇ ਉਹਦਾ ਕੰਮ ਜਾਣੇ, ਸਾਡਾ ਸ਼੍ਰੋਮਣੀ ਕਮੇਟੀ ਦਾ ਕੰਮ ਆ। ਅਸੀਂ ਸ਼੍ਰੋਮਣੀ ਕਮੇਟੀ ਦੇ ਵਿੱਚ ਘੱਟੋ ਘੱਟ ਵੀ ਵੀਹ ਤੀਹ ਸਾਲ ਤੋਂ ਡਿਊਟੀ ਕਰ ਰਹੇ ਹਾਂ, ਕੋਈ ਚਾਲੀ ਸਾਲ ਤੋਂ ਡਿਊਟੀ ਕਰ ਰਿਹਾ, ਜਿਹਨੂੰ ਕੋਈ ਵੀ ਸਹੂਲਤ ਨਹੀਂ ਗੀ। ਇੱਕ ਰੁਪਈਏ ਦੀ ਉਹ ਗੋਲੀ ਵੀ ਜਿਹੜੀ ਆ ਬੁਖਾਰ ਦੀ ਜਿਹੜੀ ਇਹਨਾਂ ਦੇ ਹਸਪਤਾਲ ਚੋਂ ਨਹੀਂ ਲੈ ਸਕਦਾ। ਠੀਕ ਆ ਜੀ, ਜੇ ਅਖੰਡ ਪਾਠੀ ਦੇ ਪਰਿਵਾਰ ਨੂੰ ਕੁਛ ਹੋ ਜਾਂਦਾ ਵਾ ਤਾਂ ਵੀ ਕੋਈ ਸਹੂਲਤ ਨਹੀਂ ਗੀ। ਔਰ ਅਖੰਡ ਪਾਠੀ ਸਿੰਘ ਜਿਹਦਾ ਹੁਣ ਹੀ ਤਾਜ਼ਾ ਤਾਜ਼ਾ ਐਕਸੀਡੈਂਟ ਹੋਇਆ, ਦੋਵੇਂ ਲੱਤਾਂ ਵੱਢੀਆਂ ਗਈਆਂ। ਅਗਰ ਸ਼੍ਰੋਮਣੀ ਕਮੇਟੀ ਅੱਠ ਲੱਖ ਰੁਪਈਆ ਅਮਨਦੀਪ ਹਸਪਤਾਲ 'ਚ ਜਮ੍ਹਾਂ ਕਰਾ ਦਿੰਦੀ, ਉਹਦੀ ਇੱਕ ਲੱਤ ਬਚ ਸਕਦੀ ਸੀ, ਜਦੋਂ ਕਿ ਉਹ ਨਹੀਂ ਕਰਵਾਇਆ। ਔਰ ਉਹਦੀ ਦੂਜੀ ਵੀ ਜਿਹੜੀ ਹਸਪੀਟਲ ਵਾਲਿਆਂ ਨੇ ਕੱਟਤੀ ਆ ਪੈਸੇ ਦੀ ਕਮੀ ਤੋਂ। ਉਹ ਬੜੇ ਗਰੀਬ ਘਰ ਤੋਂ ਸੀ ਅਖੰਡ ਪਾਠੀ ਸਿੰਘ। ਸਾਡੇ ਅਖੰਡ ਪਾਠੀ ਸਾਹਿਬ ਘੱਟੋ ਘੱਟ ਇੱਥੇ ਅੱਠ ਸੌ ਦੇ ਕਰੀਬ ਅਖੰਡ ਪਾਠੀ ਦਰਬਾਰ ਸਾਹਿਬ ਆ, ਔਰ ਸ਼ਹੀਦਾਂ ਦੇ ਵੀ ਚਾਰ ਪੰਜ ਸੌ ਆ। ਬਾਬਾ ਬੁੱਢਾ ਸਾਹਿਬ ਜਿਹੜਾ ਉੱਥੇ ਵੀ ਅੱਜ ਅਖੰਡ ਪਾਠ ਸਾਹਿਬ ਨਹੀਂ ਆਰੰਭ ਹੋਣੇ, ਬਾਬਾ ਬਕਾਲਾ ਸਾਹਿਬ ਵੀ ਅਖੰਡ ਪਾਠ ਜਿਹੜੇ ਉਹ ਨਹੀਂ ਆਰੰਭ ਹੋਣੇ। ਅਸੀਂ ਸਾਰੇ ਜਿੰਨੇ ਵੀ ਸਾਡੇ ਸਿੰਘ ਆ, ਅਸੀਂ ਸਾਰਿਆਂ ਨੂੰ ਇਹ ਕਿਹਾ ਵਾ ਵੀ ਸ਼੍ਰੋਮਣੀ ਕਮੇਟੀ ਨੇ ਸਾਡੀ ਇੱਕ ਨਹੀਂ ਸੁਣੀ, ਸਾਨੂੰ ਪੈਸੇ ਵਧਾਉਣ ਤੋਂ, ਸਾਨੂੰ ਸਹੂਲਤਾਂ ਦੇਣ ਤੋਂ ਬਿਲਕੁਲ ਕੋਰਾ ਜਵਾਬ ਦੇ ਦਿੱਤਾ ਵਾ, ਜਦੋਂ ਕਿ ਅਸੀਂ ਹੁਣ ਅੱਕ ਕੇ ਜਿਹੜਾ ਵਾ ਇਹ ਕੰਮ ਕਰਨ ਡਏ ਆ।
ਮੈਮ, ਪਾਠੀਆਂ ਨੇ ਹੜਤਾਲ ਕੀਤੀ, ਤੁਹਾਡਾ ਕੀ ਕਹਿਣਾ ਉਸ ਬਾਰੇ?
ਸਭ ਤੋਂ ਮਾੜੀ ਗੱਲ ਹੈਗੀ ਜਿਹੜੇ ਗੁਰੂ ਘਰ 'ਚ ਹੜਤਾਲ ਕਰਦੇ ਨੇ, ਜਿੱਥੇ ਗੁਰੂ ਘਰ 'ਚ ਆ ਕੇ ਮਾਲਿਕ ਦੇ ਸਾਹਮਣੇ ਆਪਣੀ ਭੁੱਲਾਂ ਬਖਸ਼ਾਣੀ ਚਾਹੀਦੀਆਂ ਨੇ। ਜੇ ਇੱਥੇ ਤੁਸੀਂ ਯੂਨੀਅਨ ਬਣਾ ਕੇ ਹੜਤਾਲ ਕਰਨ ਲੱਗ ਜਾਓਗੇ ਤਾਂ ਮੈਨੂੰ ਲੱਗਦਾ ਫਿਰ ਗੁਰੂ ਘਰ 'ਚ ਤੇ ਗੁਰੂ ਘਰ ਦੇ ਬਾਹਰ ਤੇ ਤੁਸੀਂ ਫਰਕ ਹੀ ਕੀ ਛੱਡਿਆ? ਬਹੁਤ ਵੱਡਾ ਅੰਤਰ ਹੁੰਦਾ ਹੈ।
ਅੱਜ ਜੋ ਕ- ਕੁਝ ਅਖੰਡ ਪਾਠੀ ਸਿੰਘਾਂ ਵੱਲੋਂ ਜੋ ਹਰਿਮੰਦਰ ਸਾਹਿਬ ਦੇ ਅੰਦਰ ਅਕਾਲ ਤਖਤ ਸਾਹਿਬ ਦੇ ਸਾਹਮਣੇ ਅ, ਜੋ ਉਹਨਾਂ ਨੇ ਇਸ ਤਰ੍ਹਾਂ ਦਾ ਗੱਲ ਕਾਰਵਾਈ ਕੀਤੀ ਆ, ਇਹ ਬਹੁਤ ਹੀ ਨਿੰਦਣਯੋਗ ਆ ਔਰ ਮੈਂ ਸਮਝਦਾ ਹਾਂ ਬਹੁਤ ਘਟੀਆ ਕਾਰਵਾਈ ਹੈ। ਹਰਿਮੰਦਰ ਸਾਹਿਬ ਦੇ ਅੰਦਰ ਇਹੋ ਜਿਹੀ ਗੱਲ ਬਿਲਕੁਲ ਨਹੀਂ ਹੋਣੀ ਚਾਹੀਦੀ ਔਰ ਜਿਹੜਾ ਵੀ ਉਹਨਾਂ ਦਾ ਕੋਈ ਡਿਮਾਂਡ ਆ ਜਾਂ ਕੋਈ ਗੱਲ ਹੈ, ਉਹ ਪ੍ਰਬੰਧਕਾਂ ਦੇ ਨਾਲ ਉਹਨਾਂ ਨੂੰ ਦੇਣਾ ਚਾਹੀਦਾ ਹੈ। ਔਰ ਜਿੱਥੇ ਤੱਕ ਉਹਨਾਂ ਦੀਆਂ ਡਿਮਾਂਡਸ ਦੀ ਗੱਲ ਹੈਗੀ ਆ, ਉਹ ਮਿਲ ਬੈਠ ਕੇ ਮਸਲਾ ਹੱਲ ਕੀਤਾ ਜਾ ਸਕਦਾ ਸੀ, ਲੇਕਿਨ ਮੈਂ ਸਮਝਦਾ ਵੀ ਅਜਿਹੀ ਕਾਰਵਾਈ ਕਰਕੇ ਉਹਨਾਂ ਨੇ ਗੁਰਦੁਰਬਾਰ ਦੇ ਆਪ ਹੀ ਮਰਿਆਦਾ ਦੀ ਉਲੰਘਣਾ ਕੀਤੀ ਹੈਗੀ ਆ।
ਇਹਨਾਂ ਖਿਲਾਫ ਕਾਰਵਾਈ ਕੀਤੀ ਜਾਏਗੀ?
ਇਹ ਦਫ਼ਤਰ ਦੇ ਸਾਰਾ ਅਧਿਕਾਰ ਖੇਤਰ ਦੀ ਗੱਲ ਹੈਗੀ ਆ, ਦਫ਼ਤਰ ਦੇ ਵਿੱਚ ਸਾਰਾ ਵਿਚਾਰਿਆ ਜਾਊਗਾ। ਬਾਕੀ ਅਸੀਂ ਉਹਨਾਂ ਨੂੰ ਇਹ ਜਿਹੜੀ ਗੱਲ ਕੀਤੀ ਹੈਗੀ ਹੈ, ਇਸ ਗੱਲ ਦੇ ਵਾਸਤੇ ਬਿਲਕੁਲ ਇਹ ਬਹੁਤ ਹੀ ਨਿੰਦਣਯੋਗ ਆ ਔਰ ਬਹੁਤ ਘਟੀਆ ਕਾਰਵਾਈ ਆ।
Bureau report, Punjab today.